Punjab ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੈ। ਪਹਿਲਾਂ ਅੰਮ੍ਰਿਤਸਰ, ਜਲੰਧਰ, ਹੁਸ਼ਿਆਰਪੁਰ, ਪਠਾਨਕੋਟ, ਕਪੂਰਥਲਾ, ਫਿਰੋਜ਼ਪੁਰ, ਕਾਫੀ ਜ਼ਿਲ੍ਹਿਆਂ ਦੇ ਵਿੱਚ ਘੱਗਰ ਜਿਹੜੀ ਨਦੀਆਂ ਹੈ, ਰਾਵੀ ਹੈ, ਸਤਲੁਜ ਹੈ ਤੇ ਬਿਆਸ ਹੈ, ਉਹਨੇ ਤਬਾਹੀ ਮਚਾਈ। ਉਸਕੇ ਬਾਅਦ ਹੁਣ ਘੱਗਰ ਉਫਾਨ ਤੇ ਤੁਹਾਨੂੰ ਦਿਖਾ ਰਹੇ ਹਾਂ। ਬਾਦਸ਼ਾਹਪੁਰ ਦਾ ਇਲਾਕਾ ਸ਼ੁਤਰਾਣੇ ਹਲਕੇ ਦੇ ਵਿੱਚ ਪੈਂਦਾ ਹੈ। ਘੱਗਰ ਇਸ ਟਾਈਮ ਪੂਰਾ ਭਰ ਕੇ ਚੱਲ ਰਿਹਾ, ਤੁਹਾਨੂੰ ਦਿਖਾ ਰਹੇ ਹਾਂ। ਇਹ ਘੱਗਰ ਜਿਹੜਾ ਕਿ ਇੱਧਰੋਂ ਹਰਿਆਣੇ ਤੋਂ ਹੁੰਦਾ ਹੋਇਆ ਇਹ ਹੁਣ ਪੰਜਾਬ ਦੇ ਵਿੱਚ ਸ਼ੁਤਰਾਣੇ ਹਲਕੇ ਦੇ ਵਿੱਚ ਦਾਖਲ ਹੋਇਆ ਹੈ, ਸੱਪੜੀ ਛੰਨਾ ਤੋਂ ਲੈ ਕੇ ਉਸਕੇ ਬਾਅਦ ਰਤਨਹੇੜੀ, ਹਰਚੰਦਪੁਰਾ, ਬਾਦਸ਼ਾਹਪੁਰ, ਜਲਾਲਪੁਰ, ਇੱਧਰ ਨੇਟੂ, ਸੁਦਾਨਪੁਰ, ਕਾਫੀ ਰਸੋਲੀ ਅਤੇ ਗੁਲਾੜ ਪਿੰਡਾਂ ਦੇ ਵਿੱਚ ਇਸ ਦਾ ਪਾਣੀ ਜਿਸ ਤਰ੍ਹਾਂ ਵੱਧ ਰਿਹਾ, ਕਿਸਾਨ ਚਿੰਤਿਤ ਹੈ। ਤੁਹਾਨੂੰ ਦਿਖਾ ਰਹੇ ਹਾਂ, ਕਿਸਾਨ ਜਥੇਬੰਦੀਆਂ ਦੇ ਆਗੂ ਵੀ ਇੱਥੇ ਖੜੇ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਸ ਟਾਈਮ ਕੀ ਹਾਲਾਤ ਹੈ, ਕਿਸ ਤਰ੍ਹਾਂ ਕਿਸਾਨਾਂ ਨੂੰ ਚਿੰਤਾ ਹੈ। ਹਾਂ ਮੈਡਮ, ਕੀ ਨਾਮ ਆਪ ਜੀ ਦਾ?
ਮੈਂ ਚਰਨਜੀਤ ਕੌਰ ਧੂੜੀਆਂ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਬਲਾਕ ਬਾਦਸ਼ਾਹਪੁਰਾ।
ਜੀ।
ਹਾਂਜੀ ਸਰ, ਇੱਥੇ ਨੇ ਘੱਗਰ ਦਾ ਜਿਹੜਾ ਪਾਣੀ ਹੈ, ਪਰਸੋਂ ਅਸੀਂ ਜਦੋਂ ਦਾ ਪਾਣੀ ਥੋੜ੍ਹਾ ਵੱਧ ਰਿਹਾ, ਅਸੀਂ ਨਾਲ ਡੇਲੀ ਇੱਥੇ ਹੀ ਹੁੰਦੇ ਹਾਂ, ਸਵੇਰੇ ਸ਼ਾਮ ਇੱਥੇ ਗੇੜਾ ਮਾਰੀਦਾ, ਪੁੱਛੀਦਾ ਹਾਲ ਚਾਲ ਕਿਸਾਨਾਂ ਦਾ, ਕਿੱਥੇ ਕੋਈ ਕਮੀ ਹੈ। ਅਤੇ ਲਗਾਤਾਰ ਥੋੜ੍ਹਾ ਥੋੜ੍ਹਾ ਵੱਧਦਾ ਜਾ ਰਿਹਾ, ਜਾਣੀ ਕਿ ਪਰਸੋਂ ਦਾ ਫੁੱਟਾਂ ਦੇ ਹਿਸਾਬ ਨਾਲ ਵੱਧ ਰਿਹਾ ਸੀ, ਕੱਲ੍ਹ ਤੋਂ ਇੰਚਾਂ ਦੇ ਹਿਸਾਬ ਨਾਲ, ਜਿਵੇਂ ਘੰਟੇ ਬਾਅਦ ਦੋ ਤਿੰਨ ਇੰਚ ਵੱਧ ਗਿਆ ਵੱਧ ਗਿਆ, ਇਸ ਹਿਸਾਬ ਨਾਲ ਹੋ ਰਿਹਾ। ਹਜੇ ਤੱਕ ਸਥਿਤੀ ਦੇਖੋ ਠੀਕ ਠਾਕ ਲੱਗ ਰਿਹਾ, ਪਰਮਾਤਮਾ ਕਰੇ ਠੀਕ ਰਵੇ, ਪਰ ਅੱਗੇ ਲੱਗ ਰਿਹਾ ਵੀ ਸਾਨੂੰ ਖਤਰਾ ਪੂਰਾ ਬਣਿਆ ਹੋਇਆ ਵੀ ਜੇ ਇੱਕ ਫੁੱਟ ਦੋ ਫੁੱਟ ਵੀ ਪਾਣੀ ਹੋਰ ਵੱਧਦਾ ਨਾ, ਇਹ ਬੜੀ ਵੱਡਾ ਵੱਡਾ ਵਿਨਾਸ਼ ਕਰ ਜੂਗਾ ਇੱਥੇ।
ਕਿੰਨੇ ਪਿੰਡ ਲੱਗਦੇ ਹੈ ਇਸ ਸ਼ੁਤਰਾਣੇ ਹਲਕੇ ਦੇ ਇਹਦੇ ਵਿੱਚ, ਮੰਨ ਲਓ ਘੱਗਰ ਦੇ ਕੰਢੇ ਤੇ?
ਤਕਰੀਬਨ ਬਹੁਤ ਸਾਰੇ ਪਿੰਡ ਨੇ ਜੀ, ਬਹੁਤ ਸਾਰੇ, ਪੱਚੀ ਤੀਹ ਪਿੰਡ ਆ ਜਾਂਦੇ ਨੇ ਸ਼ੁਤਰਾਣੇ ਤੱਕ, ਇੱਧਰਲੀ ਸਾਈਡ ਤੇ ਇੱਧਰਲੀ ਸਾਈਡ ਆ ਕੇ। ਇਹ ਤਬਾਹੀ ਦੋਨਾਂ ਸਾਈਡਾਂ ਤੇ ਕਰਦਾ। ਜਿਹੜਾ ਉਹ ਘੱਗਰ ਦੇ ਪਾਰ ਵਾਲੇ ਪਿੰਡ ਨੇ, ਉਧਰੋਂ ਹਰਿਆਣੇ ਵਾਲੀ ਸਾਈਡ ਤੋਂ ਵੀ ਪਾਣੀ ਆ ਜਾਂਦਾ। ਇਹੀ ਮਾਰ ਪਿੱਛੋਂ ਦੀ ਆ ਕੇ ਨਾ, ਉਧਰੋਂ ਹਰਿਆਣੇ ਵਾਲਾ ਪਾਣੀ ਵੀ ਉਹਨਾਂ ਨੂੰ ਮਾਰ ਕਰਦਾ ਅਤੇ ਪੰਜਾਬ ਵਾਲਾ ਵੀ ਕਰਦਾ, ਉਹ ਉਹ ਵੀ ਸਾਰੇ ਮਾਰੇ ਜਾਂਦੇ ਨੇ, ਘੱਗਰ ਦੇ ਪਰਲੇ ਪਾਸੇ ਵਾਲੇ ਅਤੇ ਇੱਧਰਲੇ ਪਾਸੇ ਵਾਲੇ ਵੀ। ਹਾਂ, ਬੜਾ ਬਹੁਤ ਵੱਡਾ ਨੁਕਸਾਨ ਪੈਂਦਾ ਸਰ।
ਇੰਨੇ ਸਾਲ ਹੋ ਗਏ ਤੁਸੀਂ, ਮੈਂ ਵੀ ਪੈਂਤੀ ਸਾਲ ਤੋਂ ਇੱਥੇ ਹੀ ਹਲਕੇ 'ਚ ਘੁੰਮ ਰਿਹਾ, ਦੇਖ ਰਹੇ ਹਾਂ, ਇਸ ਦਾ ਹੱਲ ਕਿਉਂ ਨਹੀਂ ਹੋਇਆ ਅਬ ਤੱਕ?
ਦੇਖੋ ਜੀ, ਜੇ ਸਰਕਾਰਾਂ ਚਾਹਣ ਤਾਂ ਸਭ ਕੁਛ ਹੋ ਜਾਂਦਾ ਹੈ। ਸਰਕਾਰਾਂ ਪਹਿਲਾਂ ਲੋਕਾਂ ਨੂੰ ਦੋ ਪਾਰਟੀਆਂ ਤਿੰਨ ਰਾਜ ਕਰਦੀਆਂ ਆਉਂਦੀਆਂ ਸੀ, ਹੈ ਨਾ, ਲੋਕਾਂ ਨੇ ਸੋਚਿਆ ਵੀ ਇਹਨਾਂ ਨੇ ਕੁਛ ਨਹੀਂ ਕੀਤਾ, ਹੁਣ ਦੂਜੀ ਧਿਰ ਬਦਲਾਅ ਵਾਲੀ ਤੋਂ ਚੁਣ ਲਈਏ। ਹੁਣ ਸਾਡੀ ਬਦਲਾਅ ਵਾਲੀ ਧਿਰ ਵੀ ਐਵੇਂ ਦੀ, ਉਹਨਾਂ ਦਾ ਕੋਈ ਦਿਖਦੀ ਨਹੀਂ ਹੈਗਾ ਕਿਤੇ ਵੀ। ਉਹ ਦੇਖੋ ਇੱਧਰ ਬਿਆਸ ਵਾਲੀ ਸਾਈਡ, ਅੰਮ੍ਰਿਤਸਰ ਮੋਗੇ ਵਾਲੀ ਸਾਈਡ ਤਬਾਹੀ ਮੱਚੀ ਪਈ ਹੈ। ਉੱਥੇ ਸਮਾਜਿਕ ਸ ਸੰਸਥਾਵਾਂ ਨੇ ਜਿਹੜੀਆਂ, ਧਾਰਮਿਕ ਜਥੇਬੰਦੀਆਂ ਨੇ, ਜਾਂ ਸਾਡੇ ਗਾਇਕ ਨੇ, ਜੋ ਵੀ ਜਿੰਨੇ ਕੁ ਮਤਲਬ ਸਾਡੇ ਅਦਾਰੇ ਆਪਾਂ ਕਹਿੰਦੇ ਹਾਂ ਵੀ ਲੋਕਪ੍ਰਿਯ ਨੇ, ਹੈ ਨਾ, ਉਹ ਸਾਰੇ ਉੱਥੇ ਪਹੁੰਚੇ ਹੋਏ ਨੇ, ਉਹ ਕਰ ਰਹੇ ਨੇ ਲੋਕਾਂ ਦੀ ਸੇਵਾ। ਸਰਕਾਰਾਂ ਤੋਂ ਤਾਂ ਸਾਨੂੰ ਕੋਈ ਉਮੀਦ ਹੀ ਨਹੀਂ ਰਹਿ ਗਈ ਜੀ। ਕਿੱਥੇ ਇੱਕ ਪਾਸੇ ਤਾਂ ਆਪਾਂ ਪਾਣੀ ਪਿੱਛੇ ਲੜਦੇ ਹਾਂ, ਹੈ ਨਾ, ਵੀ ਪਾਣੀ ਉੱਧਰ ਹਰਿਆਣੇ ਨੂੰ ਨਹੀਂ ਦੇਣਾ, ਕਿਤੇ ਨਹੀਂ ਦੇਣਾ।
ਹੂੰ
ਆਹ ਪਾਣੀ ਜਿਹੜਾ ਇੰਨਾ ਇਕੱਠਾ ਕੀਤਾ ਹੋਇਆ ਇਹ ਮਤਲਬ ਜੋ ਉਸ ਹਿਸਾਬ ਨਾਲ ਉਦੋਂ ਪੰਜਾਬ ਨੂੰ ਸਾਨੂੰ ਪਾਣੀ ਦੀ ਬਹੁਤ ਲੋੜ ਹੈ, ਖੇਤਾਂ 'ਚ ਸਾਡੀਆਂ ਸੁੱਕੀਆਂ ਪਈਆਂ ਨੇ ਨਹਿਰਾਂ ਨੂਹਰਾਂ ਸਭ।
ਇਹ ਘੱਗਰ ਜਿਹੜੇ ਦਰਿਆ ਹੈ, ਇਹ ਡੂੰਘੇ ਹੋਣੇ ਚਾਹੀਦੇ ਸੀ ਅੱਜ ਤੋਂ ਮੰਨ ਲਓ ਪੰਜ ਸੱਤ ਸਾਲ, ਦਸ ਸਾਲ ਪਹਿਲਾਂ, ਤਾਂ ਹੀ ਜਾ ਕੇ ਇਹ ਮਸਲਾ ਹੱਲ ਹੁੰਦਾ ਕੁਛ।
ਹਾਂਜੀ ਹਾਂ, ਇਹ ਤਾਂ ਜੇ ਹੁਣ ਵੀ ਲੋਕਾਂ ਨੂੰ ਕਹਿ ਦੇਣ ਨਾ ਵੀ ਜਿਹੜਾ ਇਹਦੀ ਮਿੱਟੀ ਹੈ, ਲੋਕ ਇਹ ਚੱਕ ਲੈਣਗੇ, ਲੋਕ ਇਹਨੂੰ ਡੂੰਘਾ ਕਰ ਦੇਣਗੇ, ਕਿਉਂਕਿ ਇਹ ਚੱਕਣ ਨਹੀਂ ਦਿੰਦੇ।
ਹੂੰ ਹੂੰ
ਉਹ ਤੇ ਮਾਈਨਿੰਗ ਦਾ ਕਰ ਕਰ ਰੱਖਿਆ ਕੁਛ, ਇਹਦੇ ਮਤਲਬ ਜਿਹੜੀ ਜਿਹੜੀ ਰੇਖਾ ਹੈ ਨਾ ਇਹਦੀ ਬਣੀ ਹੋਈ ਬਣਤਰ, ਉਹ ਸਹੀ ਨਹੀਂ ਹੈਗੀ।
ਹੂੰ ਹੂੰ ਹੂੰ
ਜੇ ਕਿਤੇ ਥੱਲੇ ਨੂੰ ਡੂੰਘਾ ਹੋਈ ਜਾਵੇ, ਸਿੱਧਾ ਪਾਣੀ ਜਾਈ ਜਾਵੇ, ਸਾਈਡਾਂ ਤੇ ਨਾ ਕ੍ਰੋਸਿੰਗ ਹੋਵੇ, ਪਟੜੀ ਉੱਪਰ ਹੋ ਜਾਣ, ਤੇ ਇਹੀ ਇਸੇ ਦੀ ਮਿੱਟੀ ਇਹਦੇ ਉੱਪਰ ਹੀ ਲੱਗ ਜੇ ਤਾਂ ਵਧੀਆ ਹੋ ਜਾਵੇ।
ਹੂੰ ਬਿਲਕੁਲ।
ਤੇ ਹੁਣ ਲੋਕ ਵਿਚਾਰੇ ਬੇਬਸ ਨੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ।
ਕਿਹੜਾ ਪਿੰਡ ਤੁਹਾਡਾ?
ਧੂੜੀਆਂ ਤੋਂ।
ਤੂੜੀਆਂ।
ਹਾਂਜੀ।
ਇਹ ਘੱਗਰ ਜਿਸ ਤਰ੍ਹਾਂ ਚੜ੍ਹ ਰਿਹਾ ਹੈ, ਮੰਨ ਲਓ ਪਾਣੀ ਹਰ ਘੰਟੇ ਚਾਰ ਇੰਚ, ਕਿਵੇਂ ਲੱਗ ਰਿਹਾ ਤੁਹਾਨੂੰ?
ਤੇ ਹਾਂਜੀ ਹਾਂ, ਬਹੁਤ ਸਥਿਤੀ ਨਾਜ਼ੁਕ ਬਣੀ ਹੋਈ ਹੈ, ਚਿੰਤਾਜਨਕ ਆ।
ਹੂੰ
ਤੇ ਜਿੰਨਾ ਕੁ ਹੁਣ ਝੂਠੇ ਕ- ਅ, ਝੂਠ ਦੇ ਸਾਡੇ ਹੰਝੂ ਪੂੰਝਣ ਵਾਸਤੇ ਪ੍ਰਸ਼ਾਸਨ ਨੇ ਜਿੰਨਾ ਕੁ ਫਿਰਦੇ ਨੇ ਭੱਜੇ, ਜੇ ਇਹੀ ਉਪਰਾਲਾ ਛੇ ਮਹੀਨੇ ਪਹਿਲਾਂ ਕਰਿਆ ਹੁੰਦਾ ਤਾਂ ਸ਼ਾਇਦ ਕੁਛ ਨਾ ਕੁਛ ਇਹ ਸਥਿਤੀ ਨਾ ਹੁੰਦੀ।
ਹੂੰ
ਪਰ ਇਹ ਚਿੰਤਾਜਨਕ ਆ ਜੋ ਸਥਿਤੀ ਬਣੀ ਹੋਈ ਆ, ਤੇ ਸਰਕਾਰਾਂ ਇਹਦੇ ਵੱਲ ਕੋਈ ਧਿਆਨ ਨਹੀਂ ਦਿੰਦੀਆਂ।
ਹੂੰ
ਮੌਕੇ ਤੇ ਆ ਕੇ ਇੱਕ ਬਸ ਇੱਕ ਲੋਕਾਂ ਦੇ ਅੱਥਰੂ ਪੂੰਝਣ ਵਾਸਤੇ ਇੱਕ ਮੌਕੇ ਤੇ ਆਉਂਦੀਆਂ ਨੇ ਬਸ,
ਜਦ ਘੱਗਰ ਜਦ ਘੱਗਰ ਚੜ੍ਹਦਾ ਹੈ, ਉਸ ਟਾਈਮ ਅਧਿਕਾਰੀ ਦਿਖਦੇ ਹੈ। ਉਸ ਤੋਂ ਪਹਿਲਾਂ ਇਹ ਕੰਮ ਅਪ੍ਰੈਲ ਤੋਂ ਸ਼ੁਰੂ ਹੋਣਾ ਚਾਹੀਦਾ ਹੈ, ਜੇ ਕਿਹੜੇ ਹੁਣ ਅਗਸਤ ਵੀ ਖਤਮ, ਸਤੰਬਰ ਆ ਗਿਆ, ਅੱਜ ਦੋ ਸਤੰਬਰ ਹੋ ਗਿਆ, ਲੇਕਿਨ ਘੱਗਰ ਚੜ੍ਹਦਾ ਹੀ ਅਗਸਤ ਔਰ ਸਤੰਬਰ ਦੇ ਵਿੱਚ ਹੈ।
ਕਿਸੇ ਦੇ ਚਿੱਤ ਚੇਤੇ ਨਹੀਂ ਹੁੰਦਾ ਉਦੋਂ।
ਸ਼ਾਮ ਸਿੰਘ ਜੀ, ਤੁਸੀਂ ਕੀ ਕਹੋਗੇ? ਤੁਸੀਂ ਲੰਬੇ ਸਮੇਂ ਤੋਂ ਸਤਰਾਣੇ ਇੱਥੇ ਬਾਦਸ਼ਾਹਪੁਰ ਰਹਿੰਦੇ ਹੋ, ਇਹ ਘੱਗਰ ਕਿੰਨਾ ਕੁ ਨੁਕਸਾਨ ਕਰਦਾ ਹੈ?
ਇਹ ਸਰ ਨੁਕਸਾਨ ਤਾਂ ਜੇ ਸਾਡੇ ਪਿੰਡ ਦੇ ਲਾਈਏ ਤਾਂ ਜਿਵੇਂ ਧੂੜੀਆਂ, ਬਾਦਸ਼ਾਹਪੁਰ, ਬੂਟਾ ਸਿੰਘ ਵਾਲਾ, ਇੱਧਰੋਂ ਡੇਰਾ ਕਲਵਾਣੂ ਅਤੇ ਕਲਵਾਣੂ ਪਿੰਡ ਤੱਕ ਜਿਹੜਾ ਇੱਥੋਂ ਪਾਣੀ ਨਿਕਲਦਾ ਜੀ, ਇਹ ਘੱਟੋ ਘੱਟ ਵੀ ਦੋ ਤਿੰਨ ਹਜ਼ਾਰ ਏਕੜ ਦੀ ਜਿਹੜੀ ਜ਼ਮੀਨ ਆ, ਕੁਛ ਹਰਿਆਣੇ ਦੀ ਆ ਜਾਂਦੀ ਆ, ਜਿਵੇਂ ਇੱਧਰ ਗੌਂਦ ਮਾਜਰੀ ਵਗੈਰਾ ਹੋ ਗਏ, ਉਹਨਾਂ ਦੀ ਵੀ ਮਾਰ ਕਰਦਾ।
ਹੂੰ ਹੂੰ
ਅਤੇ ਇੱਧਰੋਂ ਲਾ ਲਓ ਵੀ ਜੇ ਪਾਣੀ ਜ਼ਿਆਦਾ ਤਰਾਨਵੇਂ ਦੇ ਵਿੱਚ ਜਿਵੇਂ ਪਾਣੀ ਆਇਆ ਜੀ, ਤਰਾਨਵੇਂ ਦੇ ਵਿੱਚ ਤਾਂ ਛੱਡੀ ਕੁਛ ਨਹੀਂ।
ਹੂੰ
ਅਤੇ ਜਿਹੜਾ ਹੁਣ ਪਾਣੀ ਆ ਰਿਹਾ, ਹੁਣ ਤਾਂ ਇੱਕ ਇਹ ਹੈ ਜੀ, ਕਿਸਾਨ ਜਿਵੇਂ ਕਹਿੰਦੇ ਨੇ ਵੀ ਰੋ ਨਹੀਂ ਰਿਹਾ ਜੀ।
ਤੁਸੀਂ ਆਮ ਲੋਕ ਆਮ ਲੋਕ ਔਰ ਕਿਸਾਨ ਸਾਰੇ ਹੀ ਮੰਨ ਲਓ ਇਸ ਤੇ ਪ੍ਰਭਾਵਿਤ।
ਸਰ ਦੇਖੋ, ਜੇ ਕਿਸਾਨ ਜੇ ਕਿਸਾਨੀ ਬਚੇਗੀ ਤਾਂ ਹੀ ਮਜ਼ਦੂਰ ਬਚੇਗਾ, ਜੇ ਕਿਸਾਨੀ ਨਹੀਂ ਬਚਦਾ ਮਜ਼ਦੂਰ ਕਿੱਥੋਂ ਬਚੇਗਾ?
ਹੂੰ
ਮਜ਼ਦੂਰ ਨਾਲ ਹੀ ਕਿਸਾਨੀ ਹੈ, ਕਿਸਾਨ ਨਾਲ ਮਜ਼ਦੂਰ ਹੈ, ਇਹ ਤਾਂ ਨੌ ਮਾਸ ਦਾ ਰਿਸ਼ਤਾ ਇਹਨਾਂ ਦਾ ਸਰ।
ਹੂੰ
ਅਤੇ ਹੁਣ ਹਰ ਇੱਕ ਬੰਦੇ ਨੂੰ ਬਹੁਤ ਚਿੰਤਾ ਹੈ ਜੀ। ਜਿਵੇਂ ਸਾਡੇ ਪਿੰਡ ਦਾ ਅੱਜ ਮੇਲਾ ਵੀ ਭਰ ਰਿਹਾ ਦਸਵੀਂ ਦਾ ਗੁੱਗਾ ਮਾੜੀ ਦੇ, ਪਰ ਦੇਖੋ ਜੀ ਲੋਕ ਮੇਲੇ ਦੇਖਣ ਵਾਸਤੇ ਵੀ ਤੁਸੀਂ ਦੇਖੋ ਜਾ ਕੇ ਵੀ ਕੋਈ ਬਾਹਰ ਨਹੀਂ ਨਿਕਲ ਰਿਹਾ, ਵੀ ਇੰਨੇ ਕੁ ਲੋਕ ਪਰੇਸ਼ਾਨ ਨੇ, ਇੰਨੇ ਕੁ ਮਨ ਤੋਂ ਦੁਖੀ ਨੇ ਵੀ ਸਿਰੇ 'ਤੇ ਜਿਹੜੀ ਫਸਲ ਆਈ ਪਈ ਹੈ ਜੀ।
ਪਰ ਲੇਕਿਨ ਫਿਰ ਵੀ ਫਿਰ ਘੱਗਰ ਦੇ ਚੜ੍ਹਦੇ ਘੱਗਰ ਦਾ ਜਿਹੜਾ ਪਾਣੀ ਵੱਧ ਰਿਹਾ ਹੈ, ਉਸ ਤੋਂ ਕਿਸਾਨ ਵੀ ਚਿੰਤਿਤ ਹੈ, ਆਮ ਲੋਕ ਵੀ ਚਿੰਤਿਤ ਹੈ, ਕਿਉਂਕਿ ਜਦ ਘੱਗਰ ਤਬਾਹੀ ਮਚਾਉਂਦਾ, ਚੜ੍ਹਦਾ ਹੈ, ਤਾਂ ਇਸ ਸਤਰਾਣੇ ਹਲਕੇ ਦੇ ਵਿੱਚ ਔਰ ਬਠਿੰਡੇ ਤੱਕ ਜਾ ਕੇ ਇਸ ਦੀ ਮਾਰ ਹੁੰਦੀ ਹੈ। ਸੰਗਰੂਰ, ਮਾਨਸਾ ਸਾਰੇ ਜ਼ਿਲ੍ਹੇ ਇਸ ਤੋਂ ਪ੍ਰਭਾਵਿਤ ਹੁੰਦੇ ਹੈ। ਲੇਕਿਨ ਜਿਹੜੇ ਕੰਮ ਹੁਣ ਪ੍ਰਸ਼ਾਸਨ ਦੇ ਅਧਿਕਾਰੀ ਹੁਣ ਕਰ ਰਹੇ ਹੈ, ਕਿਸਾਨਾਂ ਦੀ ਇੱਕ ਹੀ ਮੰਗ ਹੈ ਵੀ ਇਸ ਘੱਗਰ ਨੂੰ ਡੂੰਘਾ ਕੀਤਾ ਜਾਵੇ, ਡੂੰਘਾ ਕਰਨ ਦੇ ਲਈ ਕਿਸਾਨਾਂ ਨੂੰ ਇਜਾਜ਼ਤ ਦਿੱਤੀ ਜਾਵੇ ਤਾਂ ਕਿ ਕਿਸੇ ਤਰ੍ਹਾਂ ਇਸਕਾ ਹੱਲ ਹੋ ਸਕੇ, ਕਿਉਂਕਿ ਅਸੀਂ ਵੀ ਲੰਬੇ ਸਰ ਅਰਸੇ ਤੋਂ ਇਸ ਇਲਾਕੇ ਨੂੰ ਕਵਰ ਕਰ ਰਹੇ ਹਾਂ। ਹਰ ਵਾਰ ਜਦ ਹੜ੍ਹ ਆਉਂਦੇ ਹੈ, ਘੱਗਰ ਚੜ੍ਹਦਾ ਹੈ, ਤਾਂ ਤਬਾਹੀ ਹੁੰਦੀ ਹੈ, ਨੁਕਸਾਨ ਆਮ ਲੋਕਾਂ ਦਾ ਤੇ ਕਿਸਾਨਾਂ ਦਾ ਹੁੰਦਾ ਹੈ। ਕਦ ਅਧਿਕਾਰੀ ਤੇ ਪ੍ਰਸ਼ਾਸਨ ਜਾਂ ਸਰਕਾਰਾਂ ਇਸ ਪਾਸੇ ਧਿਆਨ ਦੇਣਗੀ, ਸਮੇਂ ਦੱਸੇਗਾ। ਲੇਕਿਨ ਇਸ ਵਕਤ ਘੱਗਰ ਦਾ ਪਾਣੀ ਜਿਸ ਤਰ੍ਹਾਂ ਵੱਧ ਰਿਹਾ ਚਾਰ ਇੰਚ ਪ੍ਰਤੀ ਘੰਟੇ ਕੇ ਹਿਸਾਬ ਨਾਲ, ਉਸ ਨਾਲ ਕਿਸਾਨ ਤੇ ਆਮ ਲੋਕ ਇਸ ਇਲਾਕੇ ਕੇ ਸਤਰਾਣੇ ਹਲਕੇ ਦੇ ਵਿੱਚ ਚਿੰਤਿਤ ਹਨ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC News, ਸਮਾਣਾ।